ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਇੱਕ ਚਲਾਕ ਕਾਂ ਰਹਿੰਦਾ ਸੀ। ਉਹ ਬਹੁਤ ਧੋਖੇਬਾਜ਼ ਤੇ ਚਲਾਕ ਸੀ। ਉਸ ਦੀ ਆਦਤ ਸੀ ਕਿ ਉਹ ਦੂਜੇ ਪੰਛੀਆਂ ਦਾ ਭੋਜਨ ਚੋਰੀ ਕਰਕੇ ਖਾ ਜਾਂਦਾ। ਉਸ ਦੀ ਇਹ ਆਦਤ ਸਾਰੇ ਜੰਗਲ ਵਿੱਚ ਮਸ਼ਹੂਰ ਸੀ, ਪਰ ਉਸ ਨੂੰ ਕੋਈ ਰੋਕ ਨਹੀਂ ਸਕਦਾ। ਇੱਕ ਦਿਨ ਉਸ ਨੇ ਇੱਕ ਛੋਟੀ ਜਿਹੀ ਚਿੜੀ ਨੂੰ ਜ਼ਮੀਨ 'ਤੇ ਇੱਕ ਰੋਟੀ ਦਾ ਟੁਕੜਾ ਚੁੱਕਦੇ ਦੇਖਿਆ। ਚਿੜੀ ਬਹੁਤ ਖੁਸ਼ ਸੀ ਕਿ ਉਸ ਨੂੰ ਭੋਜਨ ਮਿਲ ਗਿਆ। ਕਾਂ ਨੇ ਫੌਰਨ ਇੱਕ ਯੋਜਨਾ ਬਣਾਈ। ਉਹ ਚਿੜੀ ਦੇ ਕੋਲ ਗਿਆ ਤੇ ਮਿੱਠੀ ਆਵਾਜ਼ ਨਾਲ ਬੋਲਿਆ, "ਓ ਸੁੰਦਰ ਚਿੜੀ, ਤੇਰੀ ਆਵਾਜ਼ ਕਿੰਨੀ ਸੋਹਣੀ ਹੈ। ਤੇਰੀ ਆਵਾਜ਼ ਤਾਂ ਕੋਇਲ ਨੂੰ ਵੀ ਮਾਤ ਪਾ ਦੇਵੇਗੀ। ਕੀ ਤੂੰ ਮੇਰੇ ਲਈ ਇੱਕ ਛੋਟਾ ਜਿਹਾ ਗੀਤ ਨਹੀਂ ਗਾਵੇਗੀ? ਮੈਂ ਤੇਰੀ ਆਵਾਜ਼ ਦਾ ਦੀਵਾਨਾ ਹਾਂ।" ਚਿੜੀ ਖੁਸ਼ ਹੋ ਗਈ। ਉਸਨੇ ਸੋਚਿਆ, ਮੇਰੀ ਆਵਾਜ਼ ਇੰਨੀ ਸੁੰਦਰ ਹੈ, ਕਾਂ ਵੀ ਮੇਰੀ ਤਾਰੀਫ਼ ਕਰ ਰਿਹਾ ਹੈ। ਉਸਨੇ ਗਾਉਣਾ ਸ਼ੁਰੂ ਕਰ ਦਿੱਤਾ, ਪਰ ਜਿਵੇਂ ਹੀ ਉਸਨੇ ਆਪਣੀ ਚੁੰਝ ਖੋਲ੍ਹੀ, ਰੋਟੀ ਦਾ ਟੁਕੜਾ ਡਿੱਗ ਪਿਆ। ਕਾਂ ਨੇ ਫੌਰਨ ਉਸਨੂੰ ਚੁੱਕਿਆ ਤੇ ਉੱਡ ਗਿਆ। ਚਿੜੀ ਹੈਰਾਨ ਰਹਿ ਗਈ। ਉਸਨੇ ਸੋਚਿਆ, ਮੈਂ ਕਿਵੇਂ ਫਸ ਗਈ? ਮੈਂ ਉਸਦੀ ਝੂਠੀ ਤਾਰੀਫ਼ 'ਤੇ ਭਰੋਸਾ ਕਰ ਲਿਆ। ਉਸਨੇ ਆਪਣੀ ਗਲਤੀ ਤੋਂ ਸਿੱਖਿਆ ਲਈ। ਚਾਟੂਕਾਰ ਕਰਨ ਵਾਲਿਆਂ ਉੱਤੇ ਕਦੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਜ਼ਿੰਦਗੀ ਵਿੱਚ ਅਕਸਰ ਲੋਕ ਤੁਹਾਡੀ ਝੂਠੀ ਤਾਰੀਫ਼ ਕਰਕੇ ਫਸਾਉਣ ਦੀ ਕੋਸ਼ਿਸ਼ ਕਰਦੇ ਹਨ, ਇਸ ਲਈ ਹਮੇਸ਼ਾ ਸਾਵਧਾਨ ਰਹੋ।
ਚਿੜੀ ਨੇ ਆਪਣੀ ਮਿੱਠੀ ਆਵਾਜ਼ ਦੀ ਵਰਤੋਂ ਕਰਕੇ ਆਪਣੇ ਆਪ ਨੂੰ ਮੁਸ਼ਕਿਲ ਵਿੱਚ ਪਾ ਲਿਆ। ਇਸ ਲਈ ਆਪਣੇ ਗੁਣਾਂ ਦੀ ਵਰਤੋਂ ਸੋਚ ਸਮਝ ਕੇ ਕਰੋ। ਚਿੜੀ ਨੇ ਆਪਣੀ ਗਲਤੀ ਤੋਂ ਸਿੱਖਿਆ, ਅੱਗੇ ਤੋਂ ਸਾਵਧਾਨ ਰਹਿਣ ਦਾ ਫੈਸਲਾ ਕੀਤਾ। ਗਲਤੀਆਂ ਤੋਂ ਸਿੱਖਣਾ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ।